ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਸਾਨੂੰ ਦੋ ਤਿੰਨ ਦਿਨ ਦੇ ਕਰੀਬ ਹੋ ਗਿਆ ਜੀ, ਸਾਤੋਂ ਕੋਈ ਵੀਡੀਓ ਨਹੀਂ ਪਈ। ਵੀਡੀਓ ਨਾ ਪਾਉਣ ਦਾ ਕਾਰਨ ਜੀ, ਇੱਕ ਤਾਂ ਮਨਿੰਦਰ ਕਾਫੀ ਹੈਗਾ ਸਾਡਾ ਬਿਮਾਰ ਤੇ ਉਹਦੇ ਕਰਕੇ ਸਾਤੇ ਵੀਡੀਓ ਨਹੀਂ ਪਈ ਜੀ। ਤੇ ਸਾਨੂੰ ਤਾਂ ਇੱਦਾਂ ਦਾ ਵੀ ਇੱਕ ਨਾ ਉਹਦੇ ਮਾਤਾ ਰਾਣੀ ਹੋਈ ਹੋਈ ਆ ਜੀ, ਉਹਦੇ ਹੱਥ ਵਾਲੇ ਕਰਾਉਂਦੇ ਤੇ ਤੇ ਹੱਥ ਵਾਲੇ ਮਾਤਾ ਦੇ ਹੁੰਦੇ ਹੋਏ ਜੀ ਨਾਲ ਦੀ ਨਾਲ ਉਹਨੂੰ ਚੜ੍ਹ ਗਿਆ ਹੁਣ ਬੁਖਾਰ ਕਾਫੀ। ਤੇ ਅਸੀਂ ਜਿੱਥੋਂ ਹੱਥ ਵਾਲਾ ਕਰਾਇਆ ਉਹਨਾਂ ਨੂੰ ਅਸੀਂ ਪੁੱਛਿਆ ਵੀ ਜੇ ਇਹ ਬਿਮਾਰ ਠਮਾਰ ਆ ਤਾਂ ਇਹਨੂੰ ਕੋਈ ਦਵਾਈ ਬੂਟੀ, ਉਹ ਕਹਿੰਦੇ ਬਿਲਕੁਲ ਤੁਸੀਂ ਦੇ ਸਕਦੇ ਆ ਵੀ ਤੁਸੀਂ ਦਵਾਈ ਨੂੰ ਦਵਾ ਦਿਓ। ਤੇ ਹੁਣ ਅਸੀਂ ਚੱਲੇ ਆ ਜੀ ਰੋਪੜ ਨੂੰ ਸਰਦਾਨੇ ਡਾਕਟਰ ਦੇ। ਤੇ ਉਹ ਤੋਂ ਜਾਣ ਤੋਂ ਪਹਿਲਾਂ ਆਪਾਂ ਤੁਹਾਡੀ ਮੁਲਾਕਾਤ ਤੇ ਮੇਰਾ ਵੱਡਾ ਬਾਈ ਵੀ ਆਇਆ ਹੋਇਆ ਤੇ ਚਰਨਜੀਤ ਕੌਰ ਨਾਲ ਵੀ ਕਰਾਉਂਦੇ ਹਾਂ, ਕਿਉਂਕਿ ਜਦੋਂ ਬੱਚਾ ਔਰ ਸਿਆਣਾ ਘਰ ਦੇ ਵਿੱਚ ਬਿਮਾਰ ਹੋਵੇ ਨਾ, ਘਰ ਦੇ ਵਿੱਚ ਇੱਦਾਂ ਲੱਗਦਾ ਵੀ ਕੋਈ ਹੈ ਉਹ ਨਹੀਂ ਘਰ ਦੇ ਵਿੱਚ ਕੋਈ। ਘਰ ਦੇ ਵਿੱਚ ਖੁਸ਼ੀਆਂ ਸਿਆਣਿਆਂ ਦੇ ਨਾਲ, ਬੱਚਿਆਂ ਦੇ ਨਾਲ ਚੰਗੀਆਂ ਲੱਗਦੀਆਂ, ਕਿਉਂਕਿ ਸਿਆਣਾ ਘਰ ਦਾ ਇੱਕ ਕਹਿੰਦੇ ਕੁੰਜੀ ਹੁੰਦਾ, ਜਵਾਕ ਖਿਡੌਣਾ ਹੁੰਦਾ ਘਰ ਦਾ। ਤੇ ਮਨਿੰਦਰ ਇੱਦਾਂ ਹੀ ਅੱਜ ਬਿਮਾਰ ਪਿਆ, ਕਾਫੀ ਬਿਮਾਰ ਅੱਜ ਤਾਂ। ਮੈਨੂੰ ਐਂ ਤਾਂ ਵੀ ਚਲੋ ਮਾਤਾ ਰਾਣੀ ਕਰਕੇ ਨਾ ਹੋਵੇ ਜਿੱਥੋਂ ਸੀ। ਫਿਰ ਅੱਜ ਦੁਪਹਿਰ ਅਸੀਂ ਜਦ ਗਏ, ਉਹ ਕਹਿੰਦੇ ਵੀ ਤੁਸੀਂ ਦਵਾਈ ਦਵਾ ਦਿਓ। ਫਿਰ ਹੁਣ ਅਸੀਂ ਚੱਲੇ ਜੀ ਡਾਕਟਰ ਸਰਦਾਨੇ, ਕਿਉਂਕਿ ਸ਼ਾਮ ਨੂੰ ਆਪਣੇ ਬੇਲਾ ਚੌਂਕ ਉਹਨਾਂ ਦੀ ਜੋ ਰੈਸਟ ਆ, ਕੋਠੀ ਆ ਉਹਨਾਂ ਦੀ ਉੱਥੇ ਬਣੀ ਹੋਈ, ਉੱਥੇ ਉਹ ਪੰਜ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਬੈਠਦੇ ਨੇ ਜੀ। ਤੇ ਉਹ ਤੋਂ ਜਾਣ ਤੋਂ ਪਹਿਲਾਂ ਆਪਾਂ ਤੁਹਾਡੀ ਮੁਲਾਕਾਤ ਚਰਨਜੀਤ ਕੌਰ ਤੇ ਵੱਡੇ ਬਾਈ ਨਾਲ ਵੀ ਕਰਾ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਚੜ੍ਹਦੀ ਕਲਾ 'ਚ ਰੱਖੇ। ਰੱਬ ਮੂਹਰੇ ਅਰਦਾਸ ਕਰੋ ਵੀ ਮੀਂਹ ਪਵੇ। ਵਿਚਾਰੇ ਜਾਨਵਰ ਕਿਆ ਸਭ ਬਹੁਤ ਔਖੇ ਹੋਏ ਹੋਏ ਆ ਗਰਮੀ ਤੇ। ਪਰਮਾਤਮਾ ਮੂਹਰੇ ਅਰਦਾਸ ਕਰੋ ਵੀ ਸੱਚੇ ਪਾਤਸ਼ਾਹ ਮਾੜੀ ਮੋਟੀ ਕਿਰਪਾ ਕਰ ਮੀਂਹ ਦੀ, ਤੇ ਮੀਂਹ ਮੂੰਹ ਪਵੇ ਤਾਂ ਮਾੜਾ ਮੋਟਾ ਮੌਸਮ ਠੰਡਾ ਹੋਵੇ। ਕਈ ਦਿਨਾਂ ਤੱਕ ਗਰਮੀ ਬਹੁਤ ਪੈ ਰਹੀ ਆ, ਆਪਣਾ ਬਚ ਕੇ ਰਹੋ ਗਰਮੀ ਤੇ, ਨਿਆਣੇ ਨੂਣੇ ਨੂੰ ਬਚਾ ਕੇ ਰੱਖੋ। ਸਾਡਾ ਮਨਿੰਦਰ ਸਿੰਘ ਹੋ ਗਿਆ ਬਿਮਾਰ, ਦੇਖ ਲਓ ਗਰਮੀ 'ਚ। ਤੇ ਹੁਣ ਉਹਨੂੰ ਚੱਲੇ ਹਾਂ ਦਵਾਈ ਦਵਾਉਣ। ਬਾਕੀ ਸਭ ਠੀਕ ਠਾਕ ਹੈ ਜੀ, ਕਿਰਪਾ ਮਾਲਕ ਦੀ। ਤੇ ਬਾਕੀ ਦੇਖਦੇ ਆ ਹੁਣ ਉਹਨੂੰ ਦਵਾਈ ਦਵੂਈ ਦਵਾਉਂਦੇ ਆ ਵੀ ਕਿਆ ਹੁੰਦਾ ਉਹਨੂੰ ਕਿਆ ਨਹੀਂ। ਆ ਫਿਰਦਾ ਹੈ। ਇਹ ਹੋ ਗਿਆ ਕੱਲ੍ਹ ਦਾ ਬਿਮਾਰ ਮਨਿੰਦਰ ਸਿੰਘ, ਹੋ ਗਿਆ ਬਿਮਾਰ।
ਮਨਿੰਦਰ, ਇੱਧਰ ਸਤਿ ਸ਼੍ਰੀ ਅਕਾਲ ਬੋਲ ਪੁੱਤ ਓਏ।
ਇਹ ਬਿਮਾਰ ਹੈ ਜੀ।
ਓਏ ਚੂਚੂ, ਇੱਧਰ ਸਤਿ ਸ਼੍ਰੀ ਅਕਾਲ ਬੋਲ ਦੇ।
ਕਈ ਦਿਨਾਂ ਤੋਂ ਕੱਲ੍ਹ ਨੂੰ ਐਡ ਬੋਲਣਾ।
ਯਾਰ ਕੋਈ ਨਹੀਂ,
ਇੰਨਾ ਐ ਇੰਨਾ
ਬਿਮਾਰ ਹੈ, ਸਰੀਰ ਤੰਗ ਹੋ ਜਾਂਦਾ ਹੈ, ਜਿਹਨੂੰ ਹੁੰਦਾ ਉਹਨੂੰ ਪਤਾ ਹੈ।
ਕਿਆ ਦੁਖਦਾ ਹੈ? ਇੱਥੇ ਦੱਸ ਦੇ ਕੋਈ ਕਿਆ ਦੁਖਦਾ? ਹੋਰ ਕਿਆ ਦੁਖਦਾ? ਉ- ਉ- ਉਲਟੀ ਤਾਂ ਨਹੀਂ ਆਉਂਦੀ ਹੁਣ? ਲੈਟਰੀਆਂ ਤਾਂ ਨਹੀਂ ਲੱਗੀਆਂ ਹੋਈਆਂ ਹੁਣ? ਚਲੋ, ਢਿੱਡੇ ਦਾ ਢਿੱਡੇ ਦੁਖੀ ਜਾਂਦਾ ਹੈ।
ਮੈਂ ਕੋਈ ਨਹੀਂ ਇਹ ਰਹੇ
ਇਹ ਹਾਂ ਹਾਂ ਸਵੀਟੀ ਸਾਡੀ, ਇਹ ਵੀ ਮਨਿੰਦਰ ਨੂੰ ਛੱਡਣ ਆਈ ਹੈ ਨਾਲ। ਐ ਲੈ ਚੱਲੀਏ ਨਾਲ ਰੋਪੜ ਨੂੰ? ਹੈਂ, ਕਿਆ ਕਹਿਣਾ?
ਮਿਰਚਾਂ ਦੇ ਬੂਟੇ।
ਹਾਂ, ਬੂਟੇ ਦੇਖਦੇ ਮਿਰਚਾਂ ਦੇ ਬਾਈ।
ਵਧੀਆ ਸਬਜ਼ੀ ਭਾਜੀ ਬੀਜੀ ਹੋਈ ਆ।
ਉਹ ਘਰ ਦੀ ਸਬਜ਼ੀ ਦਾ ਨਜ਼ਾਰਾ ਬਹੁਤ ਆ।
ਹੂੰ
ਨਾਲੇ ਅਸੀਂ ਕਿਹੜਾ ਕੋਈ ਰੇਹ ਰੂ ਪਾਇਆ ਹੋਇਆ, ਦੇਸੀ ਸਾਰਾ ਕੁਝ, ਬਸ ਏਦਾਂ ਹੀ। ਚਰਨਜੀਤ ਦੀ ਮਿਹਨਤ ਆ ਬਾਈ, ਉਹਨੇ ਮਿਹਨਤ ਬਹੁਤ ਕਰੀ ਆ ਹਨਾ, ਮਿਹਨਤ ਕਰਕੇ ਹੋ ਗਿਆ, ਨਹੀਂ ਕਿੱਥੇ ਉੱਠਣਾ ਤਾਂ ਇਹ ਚੀਜ਼ਾਂ ਨੇ।
ਹੂੰ
ਹੋ ਤੇਰੀ ਡਿਊਟੀ ਕਿੱਦਾਂ?
ਬਾਕੀ ਚੱਲਦੀ ਬਸ ਡਿਊਟੀ ਵਧੀਆ ਚੱਲਦੀ।
ਬੂਟੇ ਬਾਟੇ ਲਾਈ ਜਾਂਦੇ ਆ?
ਹਾਂ, ਬੂਟੇ ਪਰ ਆਏ ਦੀ ਨਹੀਂ ਤਾਂ ਲਾਉਣੇ ਨੀ ਚਾਹੀਦੇ, ਗਰਮੀ ਬਹੁਤ ਆ।
ਉਹ ਚੱਲ ਜ- ਬਾਈ ਆਇਆ ਵੀ ਚਲੋ ਜੇ ਦਸ ਲਾ ਤੇ ਜੇ ਦਸ ਲਾ ਤੇ ਪੰਜ ਸੱਤ ਤਾਂ ਉੱਠਣਗੇ ਹੀ, ਕਿਉਂਕਿ ਹੁਣ ਗਰਮੀ ਵੀ ਬਹੁਤ ਪੈਂਦੀ ਆ ਕਿ ਨਹੀਂ?
ਇਹ ਹਰੇਕ ਹੀ ਮੌਸਮ ਦੇ ਹਿਸਾਬ ਨਾਲ। ਚਲੋ ਠੀਕ ਆ। ਹੂੰ
ਕਿੰਨਾ ਕੁ ਬੂਟੇ ਲਾਏ ਆ?
ਲਾਤਾ ਸੌ ਪੰਜਾਹ।
ਸੌ ਪੰਜਾਹ ਬੂਟਾ ਲੱਗ ਗਿਆ ਹੈ। ਇੱਥੇ ਹੀ ਪਾਰਕ 'ਚ ਲਾਏ ਕਿ ਹੋਰ ਪਾਸੇ ਵੀ ਲੱਗੇ ਆ?
ਆਲੇ ਦੁਆਲੇ।
ਆਲੇ ਦੁਆਲੇ ਪਾਰਕ 'ਚ ਲੱਗੇ ਕਿੰਨੇ ਕੁ ਲੱਗੇ ਆ?
ਹੂੰ ਔਰ ਵੀ ਰਾਤ ਦਸ ਵੀਹ ਬੂਟੇ।
ਅੱਛਾ, ਦਸ ਵੀਹ ਪਾਰਕ 'ਚ, ਬਾਕੀ ਆਲੇ ਦੁਆਲੇ ਲਾ ਤੇ ਜਿੱਥੇ ਵੀ ਜਗ੍ਹਾ ਮਿਲ ਗਈ।
ਹੂੰ
ਚਲੋ ਹਾਂ ਵੀ ਚਰਨਜੀਤ,
ਜਗ੍ਹਾ ਮਿਲ ਗਈ ਲਾਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਹੁਣ ਕਈ ਦਿਨ ਤੋਂ ਜੀ ਬਸ ਬਿਮਾਰੀ ਨੇ ਘੇਰੇ ਪਏ ਆ, ਹੁਣ ਕਰੀਏ ਕਿਆ, ਇੱਕ ਤਾਂ ਗਰਮੀ ਬਹੁਤ ਆ ਹਨਾ।
ਇਹ ਕੱਕੜੀ ਹੋਈ ਹੋਈ ਹੈ। ਹੋਰ
ਅਸੀਂ ਤਾਂ ਔਖੇ ਸੌਖੇ ਸਹੀ ਜਾਂਦੇ, ਬੁਖਾਰ ਵਿੱਚ ਮਾਤਾ ਰਾਣੀ ਹੋਈ ਪਈ ਆ ਜਿਹੜੇ ਕਹਿ ਦਿੰਦੇ ਆਪਾਂ।
ਤੋੜ ਲਵਾਂ, ਤੋੜ ਲਵਾਂ।
ਤੇ ਮਨਿੰਦਰ ਥੋੜ੍ਹਾ ਜਿਹਾ ਅੱਜ ਸਰੀਰ ਦਾ ਬਹੁਤ ਜ਼ਿਆਦਾ ਡਾਊਨ ਆ, ਵੈਸੇ ਤਾਂ ਰਾਤ ਦਾ ਹੀ ਵਿੱਚ ਤਾਂ ਲੂਜ ਮੋਸ਼ਨ ਲੱਗੇ ਹੋਏ ਨੇ, ਉਲਟੀਆਂ, ਬੁਖਾਰ। ਤੇ ਹੁਣ ਅਸੀਂ ਲੈ ਕੇ ਚੱਲੇ ਰੋਪੜ ਨੂੰ ਇਹਨੂੰ। ਸਵੇਰੋਂ ਪਹਿਲਾਂ ਮਨ ਪਰ ਮੱਥਾ ਟਿਕਾ ਕੇ ਲੈ ਕੇ ਆਏ ਤੇ ਹੁਣ ਰੋਪੜ ਨੂੰ ਲੈ ਕੇ ਚੱਲੇ ਆ, ਕਿਉਂਕਿ ਇਹਨੂੰ ਰੋਪੜ ਤੋਂ ਬਿਨਾਂ ਨਹੀਂ ਦਵਾਈ ਲੱਗ ਜਾਵੇ। ਬਸ ਆਹੀ ਬੇਨਤੀ ਆਪਣੇ ਬੱਚਿਆਂ ਨੂੰ ਗਰਮੀ ਤੋਂ ਬਚਾਓ, ਧੁੱਪਾਂ ਤੋਂ ਬਚਾਓ,
ਧੁੱਪਾਂ ਬਹੁਤ ਆ, ਧੁੱਪਾਂ।
ਬਹੁਤ ਆ। ਹੁਣ ਸਾਨੂੰ ਪਤਾ ਜੀ ਪੰਦਰਾਂ ਦਿਨ ਹੋ ਗਏ ਸਾਨੂੰ ਉਲਝਿਆਂ ਨੂੰ, ਮਨਿੰਦਰ ਨੇ ਜ਼ਿਆਦਾ ਗੇਰ ਲਏ ਸਾਰੇ। ਸਾਨੂੰ ਆਪਣਾ ਦੁੱਖ ਨਹੀਂ ਸੀ ਮਹਿਸੂਸ ਹੁੰਦਾ, ਜਦ ਹੁਣ ਇਹ ਗਿਰਦਾ ਨਾ ਫੇਰ ਪਤਾ ਲੱਗਦਾ। ਇਹ ਸਾਨੂੰ ਜ਼ਿਆਦਾ ਝੱਟ ਲੈਂਦਾ, ਖਿੱਚ
ਹੂੰ ਨਿਆਣੇ ਦਾ ਔਖਾ।
ਅਜੇ ਕੱਕੜੀ ਹੋਈ ਹੋਈ ਆ ਇਹ ਗਈ ਪਰਚ।
ਲੈਂਦਾ ਫੜ ਕੇ। ਹੁਣ ਦੇਖ ਲਓ ਵੀ ਤੁਸੀਂ ਅੱਜ ਇਹਦਾ ਬੁਰਾ ਹਾਲ ਹੋ ਗਿਆ, ਅੱਜ ਇਹ ਬੁਖਾਰ ਨੇ ਜ਼ਿਆਦਾ ਮੱਤ ਮਾਰਤੀ, ਰਾਤ ਦਾ ਇਹਦਾ ਬੁਖਾਰ ਨਹੀਂ ਉਤਰਦਾ।
ਰਾਤ ਇਹ ਚੜਿਆ, ਜਾਣੀ ਕਿ ਸਾਨੂੰ ਆਇਆ ਤਾਂ ਵੀ ਮਾਤਾ ਰਾਣੀ ਕਰਕੇ ਨਾ ਹੋਵੇ ਹਨਾ।
ਹੂੰ ਉਹ ਵੀ ਚੱਕਰ ਹੈਗਾ ਕੁਛ, ਇਹਨੂੰ ਦਵਾਈ ਲੱਗਣੀ ਹੋਣੀ ਕਿਤੇ ਤੋਂ ਵੀ।
ਪਰ
ਹੁਣ ਆਪਾਂ ਸਵੇਰੋਂ ਦਵਾਈ ਲਿਆਂਦੀ ਨੀ, ਉਹਦੇ ਨਾਲ ਇੱਕ ਪਰਸੈਂਟ ਵੀ ਇਹਨੂੰ ਫਰਕ ਨਹੀਂ।
ਨਹੀਂ, ਲੈਟਰੀਆਂ ਦਾ ਫਰਕ ਪੈ ਗਿਆ ਜਿਹੜੇ ਲੂਨ ਮੋਸ਼ਨ ਲੱਗੇ ਹੋਏ ਤੇ।
ਨਹੀਂ ਮਨਿੰਦਰ ਡੈਡੀ, ਉਹ ਤਾਂ ਆਉਂਦੀ ਟਾਈਮ ਬਾਅਦ ਆ, ਉਹ ਉਹਦੇ ਵੱਟ ਜੇ ਉੱਠ ਕੇ ਆਉਣਾ, ਪਰ ਜਦ ਇੱਕ ਵਾਰ ਇਹਨੂੰ ਆਪਾਂ ਰੋਪੜ ਜਾ ਗੇੜਾ ਦਵਾ ਕੇ ਹੀ ਮੋੜ ਲਿਆਈਏ, ਸਰਦਾਰਨੀ ਦੀ ਦੁਕਾਨ 'ਚ ਦੇਖ ਲਿਓ, ਉਹਦੇ ਨਾਲ ਫਰਕ ਪੈ ਗਿਆ।
ਫਿਰ ਏਦਾਂ ਹੀ ਮੋੜ ਲਈਏ ਆਪਾਂ, ਫਿਰ ਦਵਾਈ ਕਾਹਦੇ ਵਾਸਤੇ ਲੈਣ ਜਾਣਾ?
ਹਾਂ ਨਹੀਂ, ਇੱਕ ਗੱਲ ਕਰਦੀ ਆ ਵੀ ਇਹਨੂੰ ਦਵਾਈ ਉੱਥੇ ਤੋਂ ਹੀ ਲੱਗਣੀ ਆ, ਜਿੱਥੇ ਮਰਜ਼ੀ ਆਪਾਂ ਦਿੱਲੀ ਰੱਖਣ ਲਈ ਜੀ, ਇਹਨੂੰ ਦਵਾਈ ਨਹੀਂ ਲੱਗਣੀ, ਇਹਨੂੰ ਰੋਪੜ ਤੋਂ ਹੀ ਲੱਗਣੀ ਆ।
ਅੱਛਾ ਅੱਛਾ ਗੱਲ ਆ।
ਇਹਨੂੰ ਗਰਮੀ ਤੋਂ ਬਚਾ ਕੇ ਰੱਖੋ, ਅੰਦਰ ਰੱਖੋ ਘੂਰ ਕੇ।
ਹਾਂ, ਦੇਖੋ ਜੀ, ਨਿਆਣਾ ਤਾਂ ਹਿੰਡ ਕਰਦਾ ਹੀ ਹੁੰਦਾ। ਅਸੀਂ ਵੀ ਬਹੁਤ ਬੜੀ ਨਿਗਹਿਲੀ ਕਰਤੀ, ਇਹ ਮੈਨੂੰ ਹਿੰਡ ਕਰਦਾ ਹੁੰਦਾ, ਮੈਨੂੰ ਨਾਲ ਲੈ ਜਾ। ਮੈਨੂੰ ਐਂ ਹੁੰਦਾ ਵੀ ਚੱਲ ਘੜੀ ਘੰਟਾ ਜੇ ਜਵਾਕ ਖੇਲ ਲਵੇ ਤਾਂ ਉਹਦਾ ਮਨ ਕੁਛ ਹੋਰ ਹੋ ਜਾਂਦਾ। ਪਰ ਗਰਮੀ ਇੰਨੀ ਕੁ ਪੈਂਦੀ ਹੈ ਜੀ। ਕੱਲ੍ਹ ਪਰਸੋਂ ਕੱਲ੍ਹ ਗਿਆ ਤਾਂ ਮੇਰੇ ਨਾਲ ਇਹ ਕੱਲ੍ਹ ਗਿਆ ਅਤੇ ਮੈਨੂੰ ਕਹਿੰਦਾ, ਪਾਪਾ ਮੈਨੂੰ ਪਾਣੀ ਪਿਲਾ ਦੇ।
ਹੂੰ
ਮੈਂ ਇਹਨੂੰ ਪਾਣੀ ਪਿਲਾ ਤਾ, ਠੰਡਾ ਪਾਣੀ ਇਹਨੇ ਉੱਪਰ 'ਤੇ ਪੀ ਲਿਆ। ਫਿਰ ਪੀਣ ਤੋਂ ਬਾਅਦ ਦੇ ਵਿੱਚ ਇਹ ਮਾੜਾ ਮੋਟਾ ਗਰਮੀ ਪਸੀਨਾ ਆਇਆ ਹੋਣਾ, ਉਹ ਰੱਬ ਜਾਣੇ ਹੁਣ ਇਹਨੇ ਉੱਪਰ ਪਾ ਲਿਆ ਪਾਣੀ, ਉਹ ਮੂੰਹ ਹੱਥ ਧੋ ਲਿਆ, ਬਸ ਉਹਦੀ ਉਹ ਸੀੜ ਇੱਕ ਤਰ੍ਹਾਂ ਦੀ ਬਣ ਗਈ। ਗਰਮ ਸਰਦ ਲਾ ਲਓ ਆਪਾਂ ਜਿਹਨੂੰ ਕਹਿੰਦੇ, ਉਹ ਹੋ ਗਿਆ। ਹਾਂ,
ਬਸ ਹੁਣ ਵੀ ਚਲੋ ਫਿਰ ਹਨਾ, ਟਾਈਮ ਸਿਰ ਦਵਾਈ ਮਿਲ ਜੂਗੀ ਉੱਥੇ। ਪੰਜ ਕੁ ਵਜੇ ਕਹਿੰਦਾ।
ਲੈ ਆ ਕਿਆ ਇਹ ਕੱਕੜੀ ਕਿੱਥੋਂ ਤੋੜ ਲਈ?
ਕੱਕੜੀ ਜੀ ਉੱਥੇ ਲੱਗੀ ਹੋਈ ਸੀ ਇਹ।
ਲੈ ਜੀ, ਕੱਕੜੀਆਂ ਵੀ ਹੋ ਗਈਆਂ ਵੱਡੇ ਬਾਈ ਦੇ ਕਰਮਾਂ ਦੇ ਵਿੱਚ ਦੀ ਹੈਂ।
ਇਹ ਤਾਂ ਬੁੱਧ ਕਹਿੰਦਾ।
ਤੇ ਹੁਣ ਅਸੀਂ ਜਾਈਏ ਬਾਈ, ਤੂੰ ਧਿਆਨ ਰੱਖੂੰਗਾ ਮਾੜਾ ਜਿਹਾ, ਧਿਆਨ ਰੱਖੀ ਨਾ, ਜੇ ਕੋਈ ਆਇਆ ਸਾਨੂੰ ਫੋਨ ਕਰ ਦੇਈਂ।
ਜਾਇਆ ਜਾਇਆ ਵੀ
ਤੇ ਚਾਹ ਚੂਹ ਬਣੀ ਪਈ ਹੈ ਜੇ ਪੀਣੀ ਆ, ਹਨਾ।
ਠੀਕ ਆ।
ਤੇ ਚਲੋ ਜੀ ਹੁਣ
ਹਾਂ, ਗੜ ਗੜਬੀ ਚ ਪਈ ਉੱਥੇ, ਉਹ ਗਰਮ ਗਰਮ ਕਰ ਲੈਂਦੇ ਤਾਂ ਵੈਸੇ ਗਰਮ ਹੀ ਆ, ਪੀ ਲਿਓ।
ਤੁਸੀਂ ਮਾੜਾ ਜਿਹਾ ਘਰ ਨੂੰ ਜਾਣਾ ਹੋਊ।
ਨਹੀਂ ਜੀ, ਸਿੱਧਾ ਹੀ ਲੰਘ ਜਾਣਾ, ਸਾਨੂੰ ਟਾਈਮ ਲੱਗ ਜਾਣਾ, ਸਾਨੂੰ ਉਹ ਨੰਬਰ ਲੱਗ ਜਾਊ।
ਇਹ ਬੀਬੀ ਨੂੰ ਦੱਸ ਦੇਣਾ ਵੀ।
ਉਹ ਕੋਈ ਨਹੀਂ, ਮੈਂ ਆ ਕੇ ਦੱਸ ਦਿੰਦਾ। ਹੁਣ ਆਏ ਆ ਵੀ ਛੇਤੀ ਜਾਊਂਗੇ, ਛੇਤੀ ਮੁੜ ਆਉਂਗੇ।
ਉੱਥੇ ਵੀ ਭੀੜ ਹੁੰਦੀ ਹੈ ਕਿਉਂਕਿ ਹੁਣ ਸਭ ਨੂੰ ਪ੍ਰੋਬਲਮ ਆ
ਚੱਲ ਜਾਓ ਜਾਓ ਫਿਰ, ਲੇਟ ਜਾਓ।
ਆਹ ਗਰਮੀ ਦੇ ਟਾਈਮ ਦੇ ਵਿੱਚ ਤਾਂ ਬਹੁਤ ਜਵਾਕ ਬਿਮਾਰ ਹੁੰਦੇ ਆ ਫਿਰ,
ਬਹੁਤ ਜ਼ਿਆਦਾ।
ਆ ਦੇਖ ਸ਼ਮਾ ਲੱਗੀ ਹੋਈ।
ਹਨਾ। ਬਾਕੀ ਆਉਂਦੇ ਹੋਏ ਦੇਖ ਲੂੰਗੇ।
ਠੀਕ ਆ, ਕੁਛ ਲਿਆਉਂਗਾ ਸ਼ਮਾ ਖਾਣ ਨੂੰ, ਅੰਬ ਉਂਬ।
ਅੰਬਾਂ ਨੇ ਤਾਂ ਖਰਾਬ ਕਰਿਆ ਕੰਮ ਮੇਰਾ, ਅੰਬ ਤਾਂ ਗਰਮ ਬਹੁਤ ਆ, ਅੰਬਾਂ ਕਰਕੇ ਥੋੜ੍ਹਾ ਜ਼ਿਆਦਾ ਹੋਇਆ, ਹਨਾ।
ਔਰ
ਚਲੋ ਜੀ, ਤੁਹਾਨੂੰ ਹੁਣ ਰੋਪੜ ਜਾ ਕੇ ਦੱਸਦੇ ਆ ਵੀ
ਤਰਬੂਜ ਲਿਆਇਓ,
ਹੈਂ
ਡਾਕਟਰ ਕਿਆ ਕਹਿੰਦਾ।
ਤਰਬੂਜ, ਤਰਬੂਜ ਵਧੀਆ ਉੱਥੇ।
ਹਾਂ, ਚਲੋ ਤਰਬੂ ਹਾਂ ਤਰਬੂਜ ਦੇਖ ਲਾਂਗੇ। ਹਾਂ ਵੀ ਚੱਲੀ ਆੜੀ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ, ਤੁਹਾਨੂੰ ਰੋਪੜ ਮਿਲਾਂਗੇ ਤੇ ਬਾਕੀ ਤੁਹਾਨੂੰ ਸਾਰਾ ਕੁਝ ਡਾਕਟਰ ਦੱਸਾਂਗੇ ਵੀ ਉਹਨਾਂ ਨੇ ਕਿਆ ਕਿਹਾ ਮਨਿੰਦਰ ਨੂੰ। ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਰੋਪੜ ਜਾ ਕੇ। ਲਓ ਜੀ, ਪਹੁੰਚ ਗਏ ਅਸੀਂ ਡਾਕਟਰ ਸਰਦਾਨਾ ਦੇ ਤੇ ਹੁਣ ਲੈਂਦੇ ਹਾਂ ਉਹਨਾਂ ਦੀ ਸਲਾਹ ਤੇ ਪੁੱਛਦੇ ਹਾਂ ਉਹਨਾਂ ਨੂੰ ਵੀ ਮਨਿੰਦਰ ਨੂੰ ਜੋ ਜੋ ਪ੍ਰੋਬਲਮ ਆ ਆਪਾਂ ਉਹਨਾਂ ਨੂੰ ਦੱਸਾਂਗੇ। ਜਿੱਦਾਂ ਕਿ ਇਹਨੂੰ ਲੂਜ਼ ਮੋਸ਼ਨ ਜ਼ਿਆਦਾ ਲੱਗੇ ਹੋਏ ਆ ਜੀ, ਉਲਟੀ ਬੱਤ ਜੇ ਆਈ ਜਾਂਦੇ ਆ, ਤੇ ਸਾਰਾ ਕੁਝ ਦੱਸਾਂਗੇ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਡਾਕਟਰ ਨੇ ਸਾਨੂੰ ਕਿਆ ਰਾਏ, ਕਿਹੜੀ ਰਾਏ ਦਿੱਤੀ ਆ ਤੇ ਉਹਦੇ ਬਾਰੇ ਸਾਨੂੰ ਕਿਆ ਦੱਸਿਆ। ਤੇ ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਾਂ ਡਾਕਟਰ ਸਾਹਿਬ, ਕਿਉਂਕਿ ਅੰਦਰ ਆਪਾਂ ਵੀਡੀਓ ਬਣਾ ਨਹੀਂ ਸਕਦੇ, ਉਹਨਾਂ ਨੇ ਮਨਾ ਕਰਿਆ ਹੋਇਆ ਜੀ ਪਹਿਲਾਂ ਹੀ। ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਸਾਰਾ ਕੁਝ ਦੱਸਣ ਤੋਂ ਬਾਅਦ। ਲਓ ਜੀ, ਪਹੁੰਚ ਗਏ ਹਾਂ ਸ਼੍ਰੀ ਚਮਕੌਰ ਸਾਹਿਬ। ਤੇ ਆਉਂਦੇ ਆਉਂਦੇ ਮਨਿੰਦਰ ਕਹਿੰਦਾ, ਪਾਪਾ ਮੈਂ ਪੀਣਾ ਨਿੰਬੂ ਪਾਣੀ ਲੈਵਨ। ਤੇ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਪੁੱਤ, ਆਪਾਂ ਕਰਾ ਲੈਂਦੇ ਹਾਂ। ਤੇ ਸਾਨੂੰ ਡਾਕਟਰ ਸਾਹਿਬ ਨੇ ਦਵਾਈ ਦੇ ਦਿੱਤੀ ਆ ਸਰਦਾਨੇ ਨੇ, ਤੇ ਉਹਨਾਂ ਨੇ ਸਾਨੂੰ ਕਿਹਾ ਵੀ ਅਗਰ ਜੇ ਇਹ ਦਵਾਈ ਦੇ ਨਾਲ ਸੈੱਟ ਹੁੰਦਾ ਤਾਂ ਠੀਕ ਹੈ, ਤੇ ਨਹੀਂ ਇਹਨਾਂ ਦੇ ਡਰਿਪ ਲੱਗਣਗੇ ਜੀ। ਮਨਿੰਦਰ ਦੇ ਡਰਿਪ ਜਿਹੜੇ ਗਲੂਕੋਸ ਵਗੈਰਾ ਲੱਗਣੀਆਂ ਸੀਸੀਆਂ, ਉਹਨਾਂ ਨੇ ਸਾਨੂੰ ਲਿਖ ਕੇ ਦੇ ਦਿੱਤੀਆਂ ਵੀ ਅਗਰ ਜੇ ਲੋੜ ਪਈ ਤਾਂ ਲਵਾਇਓ, ਵੀ ਨਹੀਂ ਨਾ ਲਵਾਇਓ, ਕਿਉਂਕਿ ਵੀ ਨਹੀਂ ਕਹਿੰਦੇ ਦਵਾਈ ਨਾਲ ਸੈੱਟ ਹੋ ਜਾਣਾ। ਗਰਮੀ ਕਰਕੇ ਕਹਿੰਦੇ ਜਿਹੜਾ ਇਹ ਗਰਮੀ ਦਾ ਮੌਸਮ ਆ, ਵੱਧ ਤੋਂ ਵੱਧ ਬੱਚਿਆਂ ਨੂੰ ਪਾਣੀ ਦੁੱਧ ਤੋਂ ਬਚਾਓ। ਦੁੱਧ ਤਾਂ ਕਹਿੰਦੇ ਉਹਨਾਂ ਨੇ ਮਨਾ ਕਰਤਾ ਸਾਨੂੰ, ਦਹੀਂ, ਲੱਸੀ, ਦੁੱਧ ਇਹ ਚਾਹ ਜ਼ਰੂਰ ਦੇ ਸਕਦੇ ਹੋ ਤੁਸੀਂ, ਮਾੜੀ ਮੋਟੀ ਚਾਹ ਜ਼ਰੂਰ ਪਿਲਾਇਓ, ਵੀ ਦੁੱਧ ਨਾ ਦਿਓ। ਤੇ ਦਵਾਈਆਂ ਦਿਖਾਓ ਜੀ, ਦਵਾਈਆਂ ਦਾ ਸਾਨੂੰ ਦੇ ਦਿੱਤਾ ਜੀ। ਹੁਣ ਕਿਆ ਕਰੀਏ, ਹੁਣ ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ, ਉਹ ਲੈਣੀ ਤਾਂ ਸਾਨੂੰ ਦੇਖੋ ਪੈਣੀ ਓ ਆ। ਦਵਾਈਆਂ ਸਾਡੀਆਂ ਖੋ ਗਈਆਂ। ਆਹ ਦਵਾਈਆਂ ਦਿੱਤੀਆਂ ਜੀ ਡਾਕਟਰ ਸਾਹਿਬ ਨੇ, ਤੇ ਪਰਹੇਜ਼ ਕਰਨ ਨੂੰ ਕਿਹਾ ਸਾਨੂੰ, ਕਿਉਂਕਿ ਗਰਮੀ ਦਾ ਕਹਿੰਦੇ ਟਾਈਮ ਬਹੁਤ ਆ, ਗਰਮੀ ਬਹੁਤ ਪੈ ਰਹੀ ਆ, ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਿਓ। ਠੀਕ ਆ ਜੀ, ਤੇ ਹੁਣ ਸਾਨੂੰ ਦੇ ਦਿਓ ਆਗਿਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਆਪਾਂ ਤੁਹਾਨੂੰ ਕੁਲਚੇ ਕਲਚੇ ਨਹੀਂ ਖਿਲਾ ਸਕਦੇ, ਮੈਂ ਤਾਂ ਤੈਨੂੰ ਮਨਾ ਕਰਿਆ ਡਾਕਟਰ ਨੇ। ਠੀਕ ਆ, ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ।